ਹੈਲੋ ਸਾਰੇ ਵਿਦਿਆਰਥੀਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਪੰਜਾਬੀ ਭਾਸ਼ਾ ਦੀਆਂ ਧੁਨੀਆਂ ਦੇ ਬਾਰੇ ਗੱਲ ਕਰਾਂਗੇ। ਵਿਆਕਰਨ ਦਾ ਚੈਪਟਰ ਹੈ ਜੀ ਪੰਜਾਬੀ ਭਾਸ਼ਾ ਦੀਆਂ ਧੁਨੀਆਂ। ਪੰਜਾਬੀ ਭਾਸ਼ਾ ਦੀਆਂ ਧੁਨੀਆਂ ਤੇ ਸਮੁੱਚੀ ਵਰਗ ਵੰਡ। ਅੱਜ ਦਾ ਜਿਹੜਾ ਵਿਸ਼ਾ ਹੈ, ਉਹਦਾ ਸਿਰਲੇਖ ਹੈ ਪੰਜਾਬੀ ਭਾਸ਼ਾ ਦੀਆਂ ਧੁਨੀਆਂ, ਇਸ ਦੀ ਸਮੁੱਚੀ ਵਰਗ ਵੰਡ। ਪੰਜਾਬੀ ਭਾਸ਼ਾ ਦੀਆਂ ਜਦੋਂ ਅਸੀਂ ਧੁਨੀਆਂ ਦੀ ਗੱਲ ਕਰਦੇ ਹਾਂ, ਤਾਂ ਪੰਜਾਬੀ ਭਾਸ਼ਾ ਦੀਆਂ ਧੁਨੀਆਂ ਨੂੰ ਪ੍ਰਮੁੱਖ ਰੂਪ ਦੇ ਵਿੱਚ ਦੋ ਕਿਸਮਾਂ ਦੇ ਵਿੱਚ ਵੰਡ ਲਿਆ ਜਾਂਦਾ ਹੈਗਾ। ਠੀਕ ਹੈ ਜੀ, ਪੰਜਾਬੀ ਭਾਸ਼ਾ ਦੀਆਂ ਧੁਨੀਆਂ ਨੂੰ ਦੋ ਕਿਸਮਾਂ ਦੇ ਵਿੱਚ ਵੰਡ ਲਿਆ ਜਾਂਦਾ, ਦੋ ਪ੍ਰਕਾਰ ਦੇ ਵਿੱਚ ਵੰਡ ਲਿਆ ਜਾਂਦਾ ਹੈ। ਜਿਵੇਂ ਅਸੀਂ ਵੇਖਦੇ ਹਾਂ ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ। ਠੀਕ ਹੈ ਜੀ, ਪੰਜਾਬੀ ਭਾਸ਼ਾ ਦੀਆਂ ਜਿਹੜੀਆਂ ਧੁਨੀਆਂ ਨੇ, ਉਹਨਾਂ ਨੂੰ ਦੋ ਕਿਸਮਾਂ ਦੇ ਵਿੱਚ ਵੰਡਿਆ ਜਾਂਦਾ। ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ। ਆਪਾਂ ਵੇਖਦੇ ਹਾਂ ਖੰਡੀ ਧੁਨੀਆਂ ਕਿਹੜੀਆਂ ਤੇ ਅਖੰਡੀ ਧੁਨੀਆਂ ਕਿਹੜੀਆਂ। ਸਭ ਤੋਂ ਪਹਿਲਾਂ ਤਾਂ ਸਾਡੇ ਕੋਲੇ ਅਸੀਂ ਪੰਜਾਬੀ ਭਾਸ਼ਾ ਦੀਆਂ ਧੁਨੀਆਂ ਨੂੰ ਦੇਖਦੇ ਹਾਂ। ਪੰਜਾਬੀ ਭਾਸ਼ਾ ਦੀਆਂ ਧੁਨੀਆਂ। ਦੀਆਂ ਧੁਨੀਆਂ ਤੇ ਇਹਦੇ ਵਿੱਚ ਆ ਜਾਂਦੀਆਂ, ਜਦੋਂ ਅਸੀਂ ਇਹਨੂੰ ਵੰਡ ਕਰਦੇ ਹਾਂ ਤਾਂ ਸਾਡੇ ਕੋਲੇ ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ। ਖੰਡੀ ਧੁਨੀਆਂ ਜਿਹਦੇ ਨਾਂ ਤੋਂ ਹੀ ਪਤਾ ਹੈ ਖੰਡੀ ਧੁਨੀਆਂ। ਖੰਡੀ ਧੁਨੀਆਂ ਜਿਨ੍ਹਾਂ ਨੂੰ ਅਸੀਂ ਖੰਡ ਖੰਡ ਕਰ ਸਕਦੇ ਹਾਂ, ਜਿਨ੍ਹਾਂ ਨੂੰ ਅਸੀਂ ਟੁਕੜੇ ਕਰਕੇ ਲਿਖ ਸਕਦੇ ਹਾਂ, ਉਚਾਰ ਸਕਦੇ ਹਾਂ, ਉਹਨਾਂ ਨੂੰ ਕਹਿੰਦੇ ਆ ਖੰਡੀ ਧੁਨੀਆਂ। ਖੰਡੀ ਧੁਨੀਆਂ। ਜਿਨ੍ਹਾਂ ਨੂੰ ਅਸੀਂ ਟੁਕੜੇ ਕਰਕੇ ਨਹੀਂ ਵਾਚ ਸਕਦੇ, ਉਹਨਾਂ ਨੂੰ ਕਹਿੰਦੇ ਆ ਜੀ ਅਖੰਡੀ ਧੁਨੀ। ਤੇ ਹੁਣ ਅਸੀਂ ਦੇਖਦੇ ਹਾਂ ਅਖੰਡੀ ਧੁਨੀਆਂ ਦੇ ਵਿੱਚ ਕਿਹੜੀਆਂ ਧੁਨੀਆਂ ਆ ਜਾਂਦੀਆਂ। ਖੰਡੀ ਧੁਨੀਆਂ ਦੇ ਵਿੱਚ ਆ ਜਾਂਦੇ ਆ ਸਾਡੇ ਸਵਰ ਤੇ ਸਾਡੇ ਵਿਅੰਜਨ। ਠੀਕ ਹੈ ਜੀ।
ਕਈ ਵਾਰੀ ਅਸੀਂ ਜਦੋਂ ਪੰਜਾਬੀ ਭਾਸ਼ਾ ਦੀਆਂ ਧੁਨੀਆਂ ਨੂੰ ਵੰਡਦੇ ਹਾਂ, ਅਸੀਂ ਦੋ ਭਾਗਾਂ ਦੇ ਵਿੱਚ ਵੰਡ ਦਿੰਦੇ ਹਾਂ, ਸਵਰ ਤੇ ਵਿਅੰਜਨ, ਪਰ ਇਸ ਤਰ੍ਹਾਂ ਨਹੀਂ ਹੈ। ਪੰਜਾਬੀ ਭਾਸ਼ਾ ਦੀਆਂ ਜਿਹੜੀਆਂ ਧੁਨੀਆਂ ਨੇ, ਪਹਿਲਾਂ ਦੋ ਭਾਗਾਂ ਦੇ ਵਿੱਚ ਵੰਡਣਾ ਹੈ, ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ। ਉਸ ਤੋਂ ਬਾਅਦ ਜਿਹੜੀਆਂ ਖੰਡੀ ਧੁਨੀਆਂ ਵਾਲਾ ਭਾਗ ਹੈ, ਉਹਨੂੰ ਅਸੀਂ ਦੋ ਭਾਗਾਂ ਦੇ ਵਿੱਚ ਵੰਡਣਾ ਹੈ, ਸਵਰ ਤੇ ਵਿਅੰਜਨ। ਇਹ ਉਹ ਧੁਨੀਆਂ ਨੇ ਜਿਨ੍ਹਾਂ ਨੂੰ ਅਸੀਂ ਖੰਡ-ਖੰਡ ਕਰਕੇ ਲਿਖ ਸਕਦੇ ਹਾਂ, ਵਾਚ ਸਕਦੇ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਅਖੰਡੀ ਧੁਨੀਆਂ। ਅਖੰਡੀ ਧੁਨੀਆਂ ਪ੍ਰਮੁੱਖ ਤੌਰ ਤੇ ਚਾਰ ਕਿਸਮਾਂ ਦੀਆਂ ਹੁੰਦੀਆਂ। ਜ਼ਿਆਦਾ ਕਿਤਾਬਾਂ ਦੇ ਵਿੱਚ ਇਹ ਚਾਰ ਕਿਸਮਾਂ ਨੂੰ ਹੀ ਲਿਆ ਜਾਂਦਾ ਹੈ, ਜਿਨ੍ਹਾਂ ਦੇ ਵਿੱਚ ਅਸੀਂ ਵੇਖਦੇ ਹਾਂ ਸੁਰ ਹੈ, ਬਲ ਹੈ, ਸੰਗਮ ਹੈ, ਨਾਸਿਕਤਾ ਹੈ। ਇਹ ਸਾਰੇ ਜਿਹੜੀਆਂ ਧੁਨੀਆਂ ਨੇ, ਇਹ ਇਸ ਦੇ ਵਿੱਚ ਆ ਜਾਂਦੀਆਂ। ਸੁਰ, ਬਲ, ਸੰਗਮ ਤੇ ਨਾਸਿਕਤਾ। ਨਾਸਿਕਤਾ, ਇਹ ਸਾਰੇ ਜਿਹੜੇ ਆ ਜਾਂਦੇ ਆ ਸਾਡੇ ਕੋਲੇ, ਇਹ ਅਖੰਡੀ ਧੁਨੀਆਂ ਦੇ ਵਿੱਚ ਆ ਜਾਂਦੇ। ਹੁਣ ਅਸੀਂ ਜਦੋਂ ਸਮੁੱਚੀ ਵੰਡ ਕਰਦੇ ਹਾਂ, ਪਹਿਲਾਂ ਆਪਾਂ ਅਖੰਡੀ ਧੁਨੀਆਂ ਤੋਂ ਚੱਲਾਂਗੇ। ਪਹਿਲਾਂ ਆਪਾਂ ਸਵਰਾਂ ਬਾਰੇ ਗੱਲ ਕਰਾਂਗੇ, ਫਿਰ ਵਿਅੰਜਨਾਂ ਬਾਰੇ ਗੱਲ ਕਰਾਂਗੇ, ਫਿਰ ਅਸੀਂ ਅਖੰਡੀ ਧੁਨੀਆਂ ਬਾਰੇ ਗੱਲ ਕਰਾਂਗੇ। ਠੀਕ ਹੈ ਜੀ। ਸਾਡੇ ਕੋਲੇ ਅਖੰਡੀ ਧੁਨੀਆਂ ਦੇ ਵਿੱਚ ਦੋ ਪ੍ਰਕਾਰ ਦੀਆਂ ਮਹੱਤਵਪੂਰਨ ਧੁਨੀਆਂ ਨੇ। ਸਭ ਤੋਂ ਪਹਿਲਾਂ ਤਾਂ ਸਵਰ, ਸਵਰ ਧੁਨੀਆਂ। ਉਸ ਤੋਂ ਬਾਅਦ ਸਾਡੇ ਕੋਲੇ ਨੇ ਵਿਅੰਜਨ ਧੁਨੀਆਂ। ਜਿਹੜੇ ਸਵਰ ਧੁਨੀਆਂ ਨੇ, ਇਹ ਹਰ ਸ਼ਬਦ ਦੇ ਵਿੱਚ ਉਚਾਰੀਆਂ ਜਾਂਦੀਆਂ ਨੇ। ਹਰ ਵਿਅੰਜਨ ਦੇ ਵਿੱਚ ਸਵਰ ਧੁਨੀਆਂ ਮੌਜੂਦ ਹੁੰਦੀਆਂ। ਸਵਰ ਧੁਨੀਆਂ ਮਹੱਤਵਪੂਰਨ ਧੁਨੀਆਂ ਹੁੰਦੀਆਂ ਕਿਸੇ ਭਾਸ਼ਾ ਦੀਆਂ। ਸੋ ਆਓ ਆਪਾਂ ਇਹਨਾਂ ਬਾਰੇ ਗੱਲ ਕਰ ਲੈਂਦੇ ਹਾਂ, ਸਵਰ ਧੁਨੀਆਂ ਬਾਰੇ। ਸਵਰ ਧੁਨੀਆਂ ਕੀ ਹੁੰਦੀਆਂ, ਸਵਰ ਧੁਨੀਆਂ ਕਿਹੜੀਆਂ ਹੁੰਦੀਆਂ, ਅੱਜ ਆਪਾਂ ਇਹਨਾਂ ਬਾਰੇ ਪ੍ਰਮੁੱਖ ਤੌਰ ਤੇ ਵੇਖਾਂਗੇ। ਸਵਰ ਧੁਨੀਆਂ ਕਿਹੜੀਆਂ ਹੁੰਦੀਆਂ, ਵਿਅੰਜਨ ਧੁਨੀਆਂ ਕਿਹੜੀਆਂ ਹੁੰਦੀਆਂ, ਤੇ ਫਿਰ ਆਪਾਂ ਅੱਗੇ ਇਹਨਾਂ ਨੂੰ ਵਿਚਾਰਨ ਦਾ ਯਤਨ ਕਰਾਂਗੇ। ਸੋ ਖੰਡੀ ਧੁਨੀਆਂ ਦਾ ਭਾਗ ਹੈ ਜੀ, ਆਪਾਂ ਕਰ ਰਹੇ ਹਾਂ ਆਪਾਂ ਕਰ ਰਹੇ ਹਾਂ ਸਵਰ ਧੁਨੀਆਂ। ਸਭ ਤੋਂ ਪਹਿਲਾਂ ਸਵਰ ਧੁਨੀਆਂ। ਸੋ ਮੈਂ ਲਿਖਣ ਦਾ ਯਤਨ ਕਰ ਰਿਹਾ, ਇਹ ਹੌਲੀ ਹੌਲੀ ਹੱਥ ਟਿਕਣ ਦੀ ਖੇਡ ਹੈ, ਸੋ ਹੋ ਸਕਦਾ ਥੋੜੀ ਜਿਹੀ ਲਿਖਾਈ ਇੱਧਰ ਉੱਧਰ ਹੋ ਜਾਏ, ਤਾਂ ਤੁਸੀਂ ਸਮਝਣ ਦਾ ਯਤਨ ਕਰਿਓ, ਕੋਆਪਰੇਟ ਕਰਿਓ। ਸਵਰ ਧੁਨੀਆਂ ਉਹ ਧੁਨੀਆਂ ਹੁੰਦੀਆਂ ਜਿਨ੍ਹਾਂ ਨੂੰ ਉਚਾਰਨ ਵੇਲੇ ਜਿਹੜਾ ਸਾਹ ਹੈ, ਉਹ ਮੂੰਹ ਵਿਚਾਲੋਂ ਅੰਗਾਂ ਦੇ ਵਿੱਚੋਂ ਬੇਰੋਕ ਨਿਕਲਦਾ, ਕੋਈ ਰੁਕਾਵਟ ਨਹੀਂ ਪੈਂਦੀ, ਉਹਨਾਂ ਨੂੰ ਸਵਰ ਧੁਨੀਆਂ ਕਹਿੰਦੇ ਹੈ।
ਜਿਨ੍ਹਾਂ ਨੂੰ ਉਚਾਰਨ ਵੇਲੇ ਬੇਰੋਕ ਹਵਾ ਜਦੋਂ ਬਾਹਰ ਨਿਕਲਦੀ ਹੈ, ਫੇਫੜਿਆਂ ਤੋਂ ਹਵਾ ਆਉਂਦੀ ਹੈ, ਉਹ ਬੇਰੋਕ ਬਾਹਰ ਨਿਕਲਦੀ ਹੈ। ਇਸ ਦੀ ਪਰਿਭਾਸ਼ਾ ਨੂੰ ਅਸੀਂ ਇਸ ਤਰ੍ਹਾਂ ਲਿਖਦੇ ਹਾਂ ਕਿ ਉਹ ਖੰਡੀ ਧੁਨੀਆਂ ਜਿਨ੍ਹਾਂ ਨੂੰ ਉਚਾਰਨ ਸਮੇਂ ਹਵਾ ਬੇਰੋਕ ਬਾਹਰ ਨਿਕਲਦੀ ਹੈ, ਫੇਫੜਿਆਂ ਦੀ ਹਵਾ ਜਿਹੜੀ ਉਹ ਬੇਰੋਕ ਬਾਹਰ ਨਿਕਲਦੀ ਹੈ, ਉਹਨਾਂ ਨੂੰ ਸਵਰ ਧੁਨੀਆਂ ਕਹਿੰਦੇ ਹੈ। ਉਹ ਖੰਡੀ ਧੁਨੀਆਂ, ਜਦੋਂ ਇਹਨਾਂ ਦੀ ਪਰਿਭਾਸ਼ਾ ਲਿਖਣੀ ਹੈ ਤਾਂ ਕਿਸ ਤਰ੍ਹਾਂ ਲਿਖਣੀ ਹੈ ਜਾਂ ਕਿਸ ਤਰ੍ਹਾਂ ਇਸ ਦੀ ਪਰਿਭਾਸ਼ਾ ਕਰਨੀ ਹੈ, ਉਹ ਧਿਆਨ ਦਿਓ। ਉਹ ਖੰਡੀ ਧੁਨੀਆਂ ਜਿਨ੍ਹਾਂ ਨੂੰ ਉਚਾਰਨ ਵੇਲੇ ਜਿਨ੍ਹਾਂ ਦੇ ਉਚਾਰਨ ਸਮੇਂ ਜਿਹੜੀ ਹਵਾ ਹੈ, ਸਮੇਂ ਹਵਾ ਜਾਂ ਫੇਫੜਿਆਂ ਦੀ ਹਵਾ ਕਹਿ ਲਓ, ਉਚਾਰਨ ਸਮੇਂ ਹਵਾ ਬੇਰੋਕ ਬਾਹਰ ਨਿਕਲਦੀ ਹੈ, ਬਾਹਰ ਨਿਕਲਦੀ, ਉਹਨਾਂ ਨੂੰ ਕਹਿੰਦੇ ਆ ਜੀ ਸਵਰ ਧੁਨੀਆਂ। ਠੀਕ ਹੈ ਜੀ, ਸਵਰ ਧੁਨੀਆਂ ਉਹਨਾਂ ਨੂੰ ਕਹਿੰਦੇ ਆ ਜਿਨ੍ਹਾਂ ਦੇ ਉਚਾਰਨ ਸਮੇਂ ਜਿਹੜੀ ਹਵਾ ਉਹ ਬੇਰੋਕ ਬਾਹਰ ਨਿਕਲਦੀ। ਅੱਗੇ ਚੱਲਦੇ ਹਾਂ। ਜਿਨ੍ਹਾਂ ਦੇ ਵਿੱਚ ਕੋਈ ਜਿਹੜੀ ਹੈ ਕੋਈ ਰੁਕਾਵਟ ਨਹੀਂ ਪੈਂਦੀ ਹੈ, ਕਹਿ ਸਕਦੇ ਹਾਂ ਮੂੰਹ ਵਿਚਾਲੇ ਬੋਲ ਅੰਗਾਂ ਵਿੱਚ ਨਾ ਤਾਂ ਕੋਈ ਰੁਕਾਵਟ ਤੇ ਨਾ ਹੀ ਕੋਈ ਰਗੜ ਜਾਂ ਛੋਹ ਪੈਦਾ ਹੁੰਦੀ ਹੈ। ਜੀਭ ਤੇ ਬੁੱਲਾਂ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹੈ। ਠੀਕ ਹੈ ਜੀ, ਜਦੋਂ ਸਵਰ ਧੁਨੀ ਆਪਾਂ ਉਚਾਰਦੇ ਹਾਂ ਤਾਂ ਕੋਈ ਰਗੜ ਮਹਿਸੂਸ ਨਹੀਂ ਹੁੰਦੀ, ਕੋਈ ਅੰਗਾਂ ਦੀ ਕੋਈ ਰੋਕ ਮਹਿਸੂਸ ਨਹੀਂ ਹੁੰਦੀ। ਇਹਨਾਂ ਦੇ ਵਿੱਚ ਜੀਭ ਤੇ ਬੁੱਲ ਅਹਿਮ ਭੂਮਿਕਾ ਨਿਭਾਉਂਦੇ ਆ। ਉਹ ਕਿਵੇਂ ਨਿਭਾਉਂਦੇ ਆ, ਆਪਾਂ ਅੱਗੇ ਜਦੋਂ ਸਵਰਾਂ ਨੂੰ ਵਿਚਾਰਾਂਗੇ ਤਾਂ ਉਹਦੇ ਬਾਰੇ ਆਪਾਂ ਵੇਖਾਂਗੇ, ਉਹਦੇ ਵਿੱਚ ਨਿਕਲਦੀ ਹੈ। ਇਹਨਾਂ ਦੇ ਉਚਾਰਨ ਸਮੇਂ ਉਚਾਰਨ ਸਮੇਂ ਜਿਹੜੇ ਆ ਜੀਭ ਤੇ ਬੁੱਲ ਬੁੱਲ ਅਹਿਮ ਭੂਮਿਕਾ ਨਿਭਾਉਂਦੇ ਆ। ਠੀਕ ਹੈ ਜੀ। ਸੋ ਇਹ ਗੱਲ ਯਾਦ ਰੱਖਣੀ ਹੈ ਕਿ ਇਹਨਾਂ ਨੂੰ ਉਚਾਰਨ ਸਮੇਂ ਜਿਹੜੇ ਜੀਭ ਤੇ ਬੁੱਲ ਹੈ ਉਹ ਅਹਿਮ ਭੂਮਿਕਾ ਨਿਭਾਉਂਦੇ ਆ। ਹੁਣ ਆਪਾਂ ਗੱਲ ਕਰਦੇ ਹਾਂ ਵਿਅੰਜਨ ਧੁਨੀਆਂ ਦੀ। ਵਿਅੰਜਨ ਧੁਨੀਆਂ ਦੀ ਆਪਾਂ ਗੱਲ ਕਰਦੇ ਹਾਂ। ਮਹੱਤਵਪੂਰਨ ਧੁਨੀਆਂ ਨੇ, ਖੰਡੀ ਧੁਨੀਆਂ ਨੇ, ਵਿਅੰਜਨ ਧੁਨੀਆਂ।
ਆਪਾਂ ਅੱਗੇ ਗੱਲ ਕਰਾਂਗੇ ਵਿਅੰਜਨ ਧੁਨੀਆਂ ਕਿਹੜੀਆਂ ਹੁੰਦੀਆਂ, ਸਵਰ ਧੁਨੀਆਂ ਕਿਹੜੀਆਂ ਹੁੰਦੀਆਂ, ਵਿਅੰਜਨ ਜਿਹੜੇ ਅਕਸ਼ਰ ਆ ਉਹ ਕਿਹੜੇ ਹੁੰਦੇ ਆ, ਸਵਰ ਅੱਖਰ ਕਿਹੜੇ ਹੁੰਦੇ ਆ। ਸੋ ਵਿਅੰਜਨ ਧੁਨੀਆਂ ਦੀ ਗੱਲ ਕਰਦੇ ਹਾਂ। ਇਹਦੀ ਪਰਿਭਾਸ਼ਾ ਇਸ ਪ੍ਰਕਾਰ ਕੀਤੀ ਜਾਂਦੀ ਹੈ ਕਿ ਉਹ ਖੰਡੀ ਧੁਨੀਆਂ ਜਿਨ੍ਹਾਂ ਦੇ ਉਚਾਰਨ ਸਮੇਂ ਦੇ ਉਚਾਰਨ ਸਮੇਂ ਫੇਫੜਿਆਂ ਚੋਂ ਆਈ ਹਵਾ ਮੂੰਹ ਪੋਲ ਰਾਹੀਂ ਕਿਤੇ ਨਾ ਕਿਤੇ ਰੋਕਿਆ ਜਾਂਦਾ ਹੈ, ਉਸ ਰਗੜ ਖਾ ਕੇ ਬਾਹਰ ਨਿਕਲਦੀ ਹੈ ਤੇ ਧੁਨੀ ਪ੍ਰਗਟ ਹੁੰਦੀ ਹੈ। ਠੀਕ ਹੈ ਜੀ। ਜਦੋਂ ਫੇਫੜਿਆਂ ਤੋਂ ਹਵਾ ਨਿਕਲਦੀ ਹੈ, ਉਚਾਰਨ ਸਮੇਂ ਮੂੰਹ ਚੋਂ ਨਿਕਲਣ ਦੀ ਨਿਕਲਣ ਵਾਲੀ ਹਵਾ ਨੂੰ ਮੂੰਹ ਵਿੱਚੋਂ ਨਿਕਲਣ ਵਾਲੀ ਹਵਾ ਨੂੰ ਕਿਤੇ ਨਾ ਕਿਤੇ ਰੋਕਿਆ ਜਾਂਦਾ ਹੈ। ਰੋਕਿਆ ਜਾਂਦਾ, ਰੁਕਾਵਟ ਪੈਂਦੀ ਹੈ। ਠੀਕ ਹੈ ਜੀ। ਇਸ ਪ੍ਰਕਾਰ ਜੋ ਧੁਨੀ ਪੈਦਾ ਹੁੰਦੀ ਹੈ, ਉਹਨਾਂ ਨੂੰ ਵਿਅੰਜਨ ਧੁਨੀਆਂ ਧੁਨੀ ਆਖਦੇ, ਜਾਂ ਇਸ ਪ੍ਰਕਾਰ ਜੋ ਧੁਨੀਆਂ ਪੈਦਾ ਹੁੰਦੀਆਂ ਉਹਨਾਂ ਨੂੰ ਵਿਅੰਜਨ ਧੁਨੀਆਂ ਆਖਦੇ। ਠੀਕ ਹੈ ਜੀ। ਜੋ ਧੁਨੀਆਂ ਪੈਦਾ ਹੁੰਦੀਆਂ ਵਿਅੰਜਨ ਧੁਨੀਆਂ ਆਖਿਆ ਜਾਂਦਾ। ਠੀਕ ਹੈ ਜੀ। ਇਹ ਥੱਲੇ ਨੂੰ ਆਖਿਆ ਜਾਂਦਾ। ਸੋ ਇਹ ਸੀ ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ ਦੀ ਪਰਿਭਾਸ਼ਾ ਸਾਡੇ ਕੋਲ ਕੀ ਹੈ। ਸੋ ਅੱਗੇ ਗੱਲ ਕਰਦੇ ਹਾਂ ਪੰਜਾਬੀ ਦੇ ਜਿਹੜੀਆਂ ਸਵਰ ਧੁਨੀਆਂ ਨੇ ਉਹ ਕਿਹੜੀਆਂ ਹੁੰਦੀਆਂ ਤੇ ਉਹਨਾਂ ਦਾ ਵਰਗੀਕਰਨ ਕਿਵੇਂ ਕੀਤਾ ਜਾਂਦਾ ਹੈ। ਸਵਰ ਧੁਨੀਆਂ ਦਾ ਵਰਗੀਕਰਨ ਬਹੁਤ ਸਾਰੇ ਤਰੀਕਿਆਂ ਨਾਲ ਉਹਨਾਂ ਨੂੰ ਅਲੱਗ-ਅਲੱਗ ਵੰਡ ਲਿਆ ਜਾਂਦਾ ਹੈ ਤੇ ਵਿਅੰਜਨ ਧੁਨੀਆਂ ਦਾ ਵੀ ਇਸੇ ਤਰ੍ਹਾਂ ਹੀ ਹੈ, ਵਿਅੰਜਨ ਧੁਨੀਆਂ ਨੂੰ ਵੀ ਵੰਡਿਆ ਜਾਂਦਾ ਹੈ। ਉਸ ਤੋਂ ਬਾਅਦ ਆਪਾਂ ਅਖੰਡੀ ਧੁਨੀਆਂ ਦੀ ਗੱਲ ਵੀ ਕਰਾਂਗੇ, ਫਿਲਹਾਲ ਆਪਾਂ ਖੰਡੀ ਧੁਨੀਆਂ ਦੀ ਗੱਲ ਕਰ ਰਹੇ ਹਾਂ।
ਜਿਹਦੇ ਵਿੱਚ ਆਪਾਂ ਵਿਸ਼ੇਸ਼ ਤੌਰ ਤੇ ਇਹਨਾਂ ਦੇ ਵਰਗੀਕਰਨ ਦੀ ਗੱਲ ਕਰਾਂਗੇ, ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ। ਹੁਣ ਆਪਾਂ ਗੱਲ ਕਰਦੇ ਹਾਂ ਸਵਰ ਧੁਨੀਆਂ ਅਸਲ 'ਚ ਹੈ ਕਿਹੜੀ ਧੁਨੀਆਂ ਨੇ, ਸਵਰ ਧੁਨੀਆਂ ਕਿੰਨੀਆਂ ਧੁਨੀਆਂ ਨੇ। ਜਿਹੜੀਆਂ ਸਵਰ ਧੁਨੀਆਂ ਨੇ ਉਹ ਸਵਰ ਅੱਖਰਾਂ ਤੋਂ ਬਣਦੀਆਂ, ਇਹ ਗੱਲ ਯਾਦ ਰੱਖਣੀ ਹੈ। ਸਵਰ ਅੱਖਰਾਂ ਰਾਹੀਂ ਜਾਂ ਇਹਨਾਂ ਨੂੰ ਲਿਖਿਆ ਜਾਂਦਾ ਹੈ। ਸਵਰ ਧੁਨੀਆਂ ਨੂੰ ਸਵਰ ਅੱਖਰਾਂ ਰਾਹੀਂ ਲਿਖਿਆ ਜਾਂਦਾ ਹੈ। ਠੀਕ ਹੈ ਜੀ। ਸਵਰ ਧੁਨੀਆਂ ਨੂੰ ਸਵਰ ਅੱਖਰਾਂ ਰਾਹੀਂ ਲਿਖਿਆ ਜਾਂਦਾ ਹੈ ਤੇ ਸਵਰ ਧੁਨੀਆਂ ਜਿਹੜੀਆਂ ਹੁੰਦੀਆਂ ਉਹ ਦਸ ਹੁੰਦੀਆਂ। ਠੀਕ ਹੈ ਜੀ। ਓਹੋ, ਸੌਰੀ, ਇੱਥੇ ਲਿਖਣਾ ਸੀ। ਪੰਜਾਬੀ ਦੇ ਵਿੱਚ ਦਸ ਜਿਹੜੀਆਂ ਨੇ ਸਾਡੇ ਕੋਲੇ ਸਵਰ ਧੁਨੀਆਂ ਸਾਨੂੰ ਮਿਲਦੀਆਂ। ਸੋ ਇਹ ਕਿਹੜੀਆਂ ਕਿਹੜੀਆਂ ਧੁਨੀਆਂ ਨੇ? ਇਹ ਜਦੋਂ ਆਪਾਂ ਮੁਹਾਰਨੀ ਪੜ੍ਹਦੇ ਹਾਂ, ਜਿਹੜੀਆਂ ਸਾਰੀਆਂ ਧੁਨੀਆਂ ਨੇ, ਸਾਰੀਆਂ ਸਵਰ ਧੁਨੀਆਂ ਨੇ। ਤੇ ਇਹ ਕਿਹੜੀਆਂ ਕਿਹੜੀਆਂ ਧੁਨੀਆਂ ਨੇ, ਇਹਨਾਂ ਨੂੰ ਆਪਾਂ ਅਗਲੇ ਲੈਕਚਰ ਦੇ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਥੋੜਾ ਕਨੈਕਸ਼ਨ ਉਰਾਂ ਪਰਾਂ ਹੋ ਰਿਹਾ ਹੈਗਾ ਤੇ ਇਸ ਕਰਕੇ ਫਿਰ ਆਪਾਂ ਇਹਨੂੰ ਪੀਪੀਟੀ ਰਾਹੀਂ ਵਾਚਾਂਗੇ। ਦਸ ਧੁਨੀਆਂ ਨੇ, ਸਵਰ ਅੱਖਰਾਂ ਰਾਹੀਂ ਊੜਾ ਆੜਾ ਈੜੀ ਰਾਹੀਂ ਇਸਨੂੰ ਲਿਖਦੇ ਹਾਂ। ਜਿਵੇਂ ਮੁਕਤਾ ਹੋ ਗਿਆ ਆ, ਆ, ਏ, ਈ, ਏ, ਐ, ਊ, ਊ, ਔ ਤੇ ਔ, ਇਹ ਸਾਰੀਆਂ ਧੁਨੀਆਂ ਸਵਰ ਧੁਨੀਆਂ ਨੇ। ਇਹਨਾਂ ਨੂੰ ਕਿਵੇਂ ਵੰਡਿਆ ਜਾਂਦਾ ਹੈ, ਇਹਨਾਂ ਬਾਰੇ ਆਪਾਂ ਡਿਸਕਸ ਕਰਾਂਗੇ ਅਗਲੀ ਕਲਾਸ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਫਿਲਹਾਲ ਮੈਨੂੰ ਦਿਓ ਆਗਿਆ, ਥੋੜਾ ਕਨੈਕਸ਼ਨ ਦੀ ਪ੍ਰੋਬਲਮ ਹੋ ਗਈ। ਅਗਲੇ ਲੈਕਚਰ ਦੇ ਵਿੱਚ ਆਪਾਂ ਸਵਰ ਧੁਨੀਆਂ ਨੂੰ ਬਰੀਫਲੀ ਵਾਚਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।